ਪਰ ਜਿਹੜਾ ਜਿਹੜਾ ਪੰਜਾਬ ਦਾ ਪੈਸਾ ਰੁਕਿਆ ਹੋਇਆ ਵਾ, ਉਹ ਕਰੀਬ ਹੈ ਦਸ ਹਜ਼ਾਰ ਕਰੋੜ, ਇਹ ਸੈਂਟਰ ਕੋਲ ਰੁਕਿਆ ਹੋਇਆ ਵਾ। ਇਸ ਤੋਂ ਇਲਾਵਾ ਤੇਈ ਸੌ ਕਰੋੜ ਜਿਹੜਾ ਵਾ, ਉਹ ਬੋਰੋਇੰਗ ਲਿਮਿਟ ਜਿਹੜੀ ਆ, ਉਹਦੇ ਤੇ ਵੀ ਕੱਟ ਲੱਗਾ ਹੋਇਆ ਵਾ। ਸੋ ਆਲਮੋਸਟ ਬਾਰਾਂ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਜਿਹੜਾ ਵਾ, ਜਿਹੜਾ ਵਿਕਾਸ ਤੇ ਖਰਚ ਹੋ ਸਕਦਾ ਸੀਗਾ, ਉਹ ਇਸ ਵੇਲੇ ਕੇਂਦਰ ਕੋਲ ਰੁਕਿਆ ਹੋਇਆ ਵਾ। ਕਾਫੀ ਗੰਭੀਰ ਸਿਚੁਏਸ਼ਨ ਬਣੀ ਹੋਈ ਆ। ਇਸ ਤੋਂ ਇਲਾਵਾ ਜੋ ਮੈਂ ਅੱਜ ਸੁਨੀਲ ਜਾਖੜ ਨਾਲ ਗੱਲ ਕਰ ਰਿਹਾ ਸੀ, ਉਹਨਾਂ ਕਿਹਾ ਕਿ ਨੌ ਹਜ਼ਾਰ ਕਰੋੜ ਰੁਪਇਆ ਜਿਹੜਾ ਵਾ, ਉਹ ਕੇਂਦਰ ਤੋਂ ਆਇਆ ਹੋਇਆ ਵਾ, ਲੇਕਿਨ ਉਹਦਾ ਯੂਸੀ, ਯੂਟਿਲਾਈਜੇਸ਼ਨ ਸਰਟੀਫਿਕੇਟ ਜਿਹੜਾ ਵਾ, ਉਹ ਪੰਜਾਬ ਨੇ ਨਹੀਂ ਦਿੱਤਾ ਤੇ ਇਹਦੇ ਕਰਕੇ ਜਿਹੜਾ ਬਾਕੀ ਪੈਸਾ ਹੋਰ ਆਉਣਾ ਸੀ, ਉਹ ਨਹੀਂ ਆ ਸਕਿਆ। ਇਹ ਯੂਸੀ ਦਾ ਜਿਹੜਾ ਰੌਲਾ ਵਾ, ਇਹ ਕਾਫੀ ਪੁਰਾਣਾ ਵਾ। ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਚਾਹੁੰਦਾ। ਜਦੋਂ ਮੈਂ ਐਮਐਲਏ ਸੀ, ਉਸ ਵੇਲੇ ਵਿਰੋਧੀ ਧਿਰ ਦਾ ਇੱਕ ਜਿਹੜਾ ਐਮਐਲਏ ਆ, ਉਹ ਇੱਕ ਕਮੇਟੀ ਦਾ ਪ੍ਰਧਾਨ ਹੁੰਦਾ ਵਾ, ਵਿਧਾਨ ਸਭਾ ਦੀ ਕਮੇਟੀ ਦਾ, ਪੀਏਸੀ। ਸੋ ਪਬਲਿਕ ਅਕਾਊਂਟਸ ਕਮੇਟੀ ਦਾ ਮੈਂ ਦੋ ਸਾਲ ਚੇਅਰਮੈਨ ਰਿਹਾ ਵਾਂ ਔਰ ਮੈਂ ਉੱਥੇ ਬਤੌਰ ਚੇਅਰਮੈਨ ਦੇਖਿਆ ਕਿ ਬਹੁਤ ਸਾਰਾ ਪੈਸਾ ਕੇਂਦਰ ਦੀਆਂ ਸਕੀਮਾਂ ਦਾ ਪੰਜਾਬ ਸਰਕਾਰ ਨੂੰ ਆਉਂਦਾ ਵਾ, ਪਰ ਆਉਂਦਾ ਇੰਸਟਾਲਮੈਂਟਸ ਦੇ ਵਿੱਚ ਆ। ਪਹਿਲੀ ਇੰਸਟਾਲਮੈਂਟ ਆਉਂਦੀ ਹੈ, ਜੇ ਪੰਜ ਸੌ ਕਰੋੜ ਆਉਣਾ ਵਾ ਤਾਂ ਪਹਿਲਾਂ ਸੌ ਕਰੋੜ ਆਉਂਦਾ ਵਾ। ਉਹ ਸੌ ਕਰੋੜ ਜੋ ਖਰਚ ਕੇ ਤਾਂ ਉਹਦਾ ਯੂਸੀ ਦੇਣਾ ਪੈਂਦਾ, ਯੂਟਿਲਾਈਜੇਸ਼ਨ ਕਿਵੇਂ ਕੀਤੀ। ਜੇ ਉਹ ਤਸੱਲੀ ਬਖਸ਼ ਯੂਸੀ ਨਹੀਂ ਦਓਗੇ ਤਾਂ ਫਿਰ ਬਾਕੀ ਚਾਰ ਸੌ ਕਰੋੜ ਨਹੀਂ ਆਉਂਦਾ। ਔਰ ਮੈਂ ਨੋਟਿਸ ਕੀਤਾ ਕਿ ਘੱਟੋ ਘੱਟ ਵੀ ਦਰਜਨਾਂ ਸਕੀਮਾਂ ਮੈਂ ਵੇਖੀਆਂ ਸੀ ਜਿਨ੍ਹਾਂ ਦੀ ਪਹਿਲੀ ਇੰਸਟਾਲਮੈਂਟ ਤੋਂ ਬਾਅਦ ਬਾਕੀ ਇੰਸਟਾਲਮੈਂਟਸ ਨਹੀਂ ਆਇਆ, ਕਿਉਂਕਿ ਪੰਜਾਬ ਸਰਕਾਰ ਨੇ ਸਹੀ ਤਰੀਕੇ ਨਾਲ ਯੂਸੀ ਨਹੀਂ ਦਿੱਤਾ। ਉਹੀ ਹੁਣ ਲੱਗ ਰਿਹਾ ਜੋ ਜਾਖੜ ਨੇ ਦੱਸਿਆ ਵਾ ਕਿ ਨੌ ਹਜ਼ਾਰ ਕਰੋੜ ਦੀ ਯੂਸੀ ਬਾਕੀ ਹੈ। ਸੋ ਮੇਰਾ ਕਹਿਣਾ ਵਾ, ਮੇਰਾ ਮੰਨਣਾ ਵਾ ਕਿ ਇਸ ਇਸ਼ੂ ਨੂੰ ਗੰਭੀਰਤਾ ਨਾਲ ਲੈ ਕੇ, ਤਾਂ ਕਿ ਐਟਲੀਸਟ ਬਾਕੀ ਪੈਸਾ ਉਹਨਾਂ ਸਕੀਮਾਂ ਦਾ ਆਵੇ ਜਿਹੜੀ ਪਹਿਲੀ ਇੰਸਟਾਲਮੈਂਟ ਆਈ ਹੋਈ ਆ, ਇੱਕ ਸੀਨੀਅਰ ਅਧਿਕਾਰੀ ਨੂੰ ਇਸ ਡਿਊਟੀ ਤੇ ਲਾ ਦੇਣਾ ਚਾਹੀਦਾ ਵਾ ਕਿ ਤੁਸੀਂ ਸਾਰੇ ਮਹਿਕਮਿਆਂ ਤੋਂ ਯੂਸੀ ਲੈ ਕੇ ਟਾਈਮ ਸਿਰ ਕੇਂਦਰ ਨੂੰ ਭੇਜੋ। ਹੁਣ ਗੱਲ ਰਹਿ ਗਈ ਬਾਕੀ ਜਿਹੜੀ ਬਾਰਾਂ ਹਜ਼ਾਰ ਕਰੋੜ ਰੁਪਏ ਦੀ। ਇਹਦੇ ਚੋਂ ਆਰਡੀਐਫ ਜਿਹੜਾ ਵਾ, ਇਹ ਸਭ ਤੋਂ ਪਹਿਲਾਂ ਮਿਸਯੂਜ਼ ਜਿਹੜਾ ਸੀ, ਇਹ ਬਾਦਲ ਸਰਕਾਰ ਨੇ ਕੀਤਾ, ਪਰ ਫਿਰ ਵੀ ਉਹ ਤਰਲੇ ਮਿੰਤੇ ਮਿੰਨਤਾਂ ਕਰਕੇ ਕੇਂਦਰ ਤੋਂ ਪੈਸਾ ਲੈ ਆਉਂਦੇ ਸੀ। ਫਿਰ ਅਮਰਿੰਦਰ ਸਿੰਘ ਸਰਕਾਰ ਨੇ, ਬਾਦਲ ਸਰਕਾਰ ਨੇ ਸੰਗਤ ਦਰਸ਼ਨ ਤੇ ਕੀਤਾ ਤੇ ਅਮਰਿੰਦਰ ਸਿੰਘ ਸਰਕਾਰ ਨੇ ਕਿਸਾਨਾਂ ਦੀ ਕਰਜ਼ੀ ਕਰਜ਼ਾ ਮਾਫੀ ਤੇ। ਉਹ ਪੈਸਾ ਕਿਤੇ ਹੋਰ ਰੇਜ਼ ਹੋਣਾ ਚਾਹੀਦਾ ਸੀ, ਇਹ ਪੈਸਾ ਨਹੀਂ ਸੀ ਡਾਇਵਰਟ ਕਰਨਾ ਚਾਹੀਦਾ। ਉਹਦੇ ਕਰਕੇ ਵੀ ਕੇਂਦਰ ਕਾਫੀ ਖਫਾ ਹੋਇਆ। ਇਸੇ ਸਰਕਾਰ ਨੇ ਵੀ ਉਹੀ ਕੰਮ ਸ਼ੁਰੂ ਕਰਤਾ ਜਦੋਂ ਇਹ ਸੱਤਾ 'ਚ ਆਏ ਆ, ਲੇਕਿਨ ਬਾਅਦ 'ਚ ਕੇਂਦਰ ਨੇ ਜਦੋਂ ਆਬਜੈਕਸ਼ਨ ਕੀਤਾ ਤੇ ਇਹਨਾਂ ਨੇ ਫਿਰ ਉਹਨਾਂ ਨੂੰ ਲਿਖ ਕੇ ਦਿੱਤਾ ਵੀ ਅਸੀਂ ਇਹਦਾ ਮਿਸਯੂਜ਼ ਨਹੀਂ ਕਰਾਂਗੇ। ਲੇਕਿਨ ਇਹ ਮਸਲਾ ਹਾਲੇ ਪੂਰਾ ਹੱਲ ਨਹੀਂ ਹੋਇਆ। ਚਾਹੀਦਾ ਤੇ ਇਹ ਵਾ ਵੀ ਚੰਗੇ ਅਧਿਕਾਰੀ ਜਾਣ ਉੱਥੇ, ਮੰਤਰੀ ਜਾਵੇ ਔਰ ਪਲੈਨਿੰਗ ਕਮਿਸ਼ਨ ਤੋਂ ਪੈਸਾ ਬਾਕੀ ਰਿਲੀਜ਼ ਕਰਵਾਵੇ, ਕਿਉਂਕਿ ਹੁਣ ਇਹ ਕਹਿ ਰਹੇ ਆ ਕਿ ਅਸੀਂ ਇਹਦਾ ਦੁਰਉਪਯੋਗ ਨਹੀਂ ਕਰਦੇ। ਲੇਕਿਨ ਉਹ ਮੀਨਵਾਈਲ ਉੱਥੇ ਦੇਰੀ ਹੁੰਦੀ ਹੁੰਦੀ ਪੰਜਾਬ ਸਰਕਾਰ ਚਲੀ ਗਈ ਸੁਪਰੀਮ ਕੋਰਟ ਕੋਲ। ਮੇਰਾ ਮੰਨਣਾ ਵਾ ਕਿ ਸੁਪਰੀਮ ਕੋਰਟ ਤੋਂ ਕੇਸ ਵਿਡਰਾ ਕਰਕੇ ਇਹਨੂੰ ਤਾਲਮੇਲ ਦੇ ਜ਼ਰੀਏ, ਗੱਲਬਾਤ ਦੇ ਜ਼ਰੀਏ ਇਹ ਮਸਲਾ ਹੱਲ ਕਰਨ ਦੀ ਜ਼ਰੂਰਤ ਹੈ। ਜੇ ਤੁਸੀਂ ਹੁਣ ਇਹਦਾ ਮਿਸਯੂਜ਼ ਨਹੀਂ ਕਰੋਗੇ ਤੇ ਫਿਰ ਮੇਰੇ ਖਿਆਲ ਕੇਂਦਰ ਨੂੰ ਵੀ ਕੋਈ ਦਿੱਕਤ ਨਹੀਂ ਹੋਊਗੀ ਹੁਣ ਤੋਂ ਪੈਸਾ ਰਿਲੀਜ਼ ਕਰਨ ਦੀ।
ਬਾਕੀ ਜਿਹੜਾ ਪੈਸਾ, ਜਿਵੇਂ ਨੈਸ਼ਨਲ ਸਿਹਤ ਮਿਸ਼ਨ ਦਾ ਪੈਸਾ ਆਉਂਦਾ ਵਾ, ਉਹਨੂੰ ਜਿਹੜਾ ਤੁਹਾਡਾ ਆਮ ਆਦਮੀ ਕਲੀਨਿਕ ਨਾਲੋਂ ਵੱਖ ਕਰ ਦੇਣਾ ਚਾਹੀਦਾ ਵਾ। ਆਮ ਆਦਮੀ ਕਲੀਨਿਕ ਆਪਣਾ ਪੈਸਾ ਖਰਚੋ, ਲੇਕਿਨ ਜਿਹੜਾ ਉੱਥੋਂ ਪੈਸਾ ਆਉਂਦਾ ਉਹਦੇ ਤਹਿਤ ਜਿਹੜੇ ਪ੍ਰਾਇਮਰੀ ਹੈਲਥ ਸੈਂਟਰ ਜਾਂ ਕਮਿਊਨਿਟੀ ਹੈਲਥ ਸੈਂਟਰ ਵਗੈਰਾ ਵਗੈਰਾ, ਜਿਹੜਾ ਪਹਿਲੋਂ ਸਿਸਟਮ ਚੱਲਦਾ ਸੀ, ਉਹਨਾਂ ਨੂੰ ਸਟਰੈਂਥਨ ਕਰੋ। ਉਹਨਾਂ ਦੀ ਕਾਫੀ ਥਾਵਾਂ ਤੇ ਬਹੁਤ ਬੁਰੀ ਹਾਲਤ ਹੈ। ਇਸੇ ਤਰ੍ਹਾਂ ਸਰਵ ਸਿੱਖਿਆ ਅਭਿਆਨ ਦਾ ਪੈਸਾ, ਉਹ ਸਕੀਮ ਦਾ ਫਾਇਦਾ ਉਠਾਓ, ਉਹਦਾ ਹਿੱਸਾ ਬਣੋ ਔਰ ਉਹਦਾ ਪੈਸਾ ਲੈ ਕੇ ਸਕੂਲਾਂ ਦੀ ਸਿਸਟਮ ਨੂੰ ਬਿਹਤਰ, ਉਹਦੇ 'ਚ ਸਕੂਲਾਂ ਦਾ ਕਾਇਆਕਲਪ ਕਰੋ। ਪਰ ਜਿਹੜਾ ਤੁਹਾਡਾ ਆਪਣਾ ਸਕੀਮ ਹੈ ਤੁਹਾਡੀ ਸਕੂਲਸ ਆਫ ਐਮੀਨੈਂਸ, ਉਹਦੇ ਵਾਸਤੇ ਤੁਹਾਨੂੰ ਆਪਣੇ ਪੈਸੇ ਰੇਜ਼ ਕਰਨੇ ਪੈਣੇ ਆ। ਉਹ ਪੈਸਾ ਉਹਨਾਂ ਨੇ ਤੁਹਾਨੂੰ ਨਹੀਂ ਵਰਤਣ ਦੇਣਾ। ਬੋਰੋਇੰਗ ਲਿਮਿਟ ਜਿਹੜੀ ਆ ਰਿਸਟੋਰ ਕਰਨ ਵਾਸਤੇ ਸਾਨੂੰ ਰੈਸ਼ਨਲ ਜਿਹੜੀ ਆ ਫ੍ਰੀ ਬਿਜਲੀ ਆ, ਇਹਨੂੰ ਰੈਸ਼ ਇਹਨੂੰ ਰੈਸ਼ਨਲਾਈਜ਼ ਕਰਨਾ ਪਊਗਾ। ਵੱਡੇ ਜਿਹੜੇ ਕਿਸਾਨ ਨੇ ਉਹਨਾਂ ਤੋਂ ਬਿਜਲੀ ਰੋਕੋ ਔਰ ਤਿੰਨ ਸੌ ਯੂਨਿਟ ਵੀ ਜਿਹਨੂੰ ਲੋੜ ਹੈ ਉਹਨੂੰ ਦਿੱਤੀ ਜਾਵੇ। ਸੋ ਇਹਨੂੰ ਰੈਸ਼ਨਲਾਈਜ਼ ਕਰਾਂਗੇ ਤੇ ਫਿਰ ਮੇਰੇ ਖਿਆਲ ਬੋਰੋਇੰਗ ਲਿਮਿਟ ਜਿਹੜੀ ਆ ਉਹ ਵਾਪਸ ਤੁਹਾਡੀ ਬਣ ਸਕੂਗੀ। ਜੋ ਇਸ ਵੇਲੇ ਹੋ ਰਿਹਾ ਵਾ, ਬਿਜਲੀ ਬੋਰਡ ਦਾ ਭੱਠਾ ਬਹਿ ਰਿਹਾ ਵਾ, ਪਤਾ ਨਹੀਂ ਕਿਸ ਤਰ੍ਹਾਂ ਕਿੰਨੀ ਦੇਰ ਤੱਕ ਬਿਜਲੀ ਬੋਰਡ ਇਸੇ ਤਰ੍ਹਾਂ ਹੀ ਚੱਲ ਸਕੂਗਾ। ਪਰ ਨਾਲ ਹੀ ਪੰਜਾਬ ਨੂੰ ਜਿਹੜੀਆਂ ਬਾਕੀ ਸਟੇਟਾਂ ਵਾ ਉਹਨਾਂ ਨਾਲ ਗੱਲਬਾਤ ਕਰਕੇ ਇਹ ਜਿਹੜਾ ਸੈਂਟਰ ਸਟੇਟ ਦੀ ਜਿਹੜੀ ਫਾਈਨੈਂਸ਼ੀਅਲ ਰਿਲੇਸ਼ਨ ਆ, ਇਹਦੇ ਤੇ ਮੁੜ ਵਿਚਾਰ ਕਰਵਾਉਣ ਦੀ ਲੋੜ ਆ। ਸੰਘੀ ਢਾਂਚੇ ਦੇ ਮੁਤਾਬਕ ਸੈਂਟਰਸ ਨੂੰ ਇੱਕ ਮਿੱਥਿਆ ਹੋਇਆ ਪੈਸਾ ਮਿਲਣਾ ਚਾਹੀਦਾ ਵਾ, ਉਹ ਜਿਵੇਂ ਮਰਜ਼ੀ ਉਹਨੂੰ ਖਰਚਣ, ਜਿਹੜੀਆਂ ਸਰਕਾਰਾਂ ਜਿਵੇਂ ਮਰਜ਼ੀ ਖਰਚਣ। ਇਹਦਾ ਉਹਨਾਂ ਦੇ ਉੱਤੇ ਪਾਬੰਦੀਆਂ ਸੈਂਟਰ ਜਿਹੜਾ ਲਾਉਂਦਾ ਵਾ, ਇਹ ਇੱਕ ਫੈਡਰਲ ਸਿਸਟਮ ਦੀ ਉਲੰਘਣਾ ਵਾ। ਔਰ ਮੇਰਾ ਖਿਆਲ ਹੈ ਕਿ ਬਾਕੀ ਸਟੇਟਾਂ ਨਾਲ ਰਲ ਕੇ, ਤਾਮਿਲਨਾਡੂ, ਬਿਹਾਰ, ਆਂਧਰਾ ਪ੍ਰਦੇਸ਼, ਵੈਸਟ ਬੰਗਾਲ, ਉਹਨਾਂ ਨਾਲ ਰਲ ਕੇ ਇਹਦਾ ਹੱਲ ਲੱਭਣਾ ਚਾਹੀਦਾ ਵਾ। ਮੈਂ ਵੇਖਿਆ ਵਾ ਕਿ ਕੇਂਦਰ ਨੇ ਭਿਖਾਰੀ ਬਣਾਤੀਆਂ ਸਟੇਟਾਂ। ਕਦੀ ਚੰਦਰ ਬਾਬੂ ਨਾਇਡੂ, ਕਦੀ ਨਿਤਿਸ਼ ਕੁਮਾਰ ਉੱਥੇ ਜਾ ਕੇ ਕਟੋਰਾ ਲੈ ਕੇ ਚੱਲ ਜਾਂਦੇ, ਸਾਨੂੰ ਪੈਸੇ ਦਿਓ, ਸਾਨੂੰ ਲੋੜ ਹੈ। ਇਹ ਕੋਈ ਸਿਸਟਮ ਨਹੀਂ। ਸੋ ਇੱਕ ਪ੍ਰੋਪਰ ਸਿਸਟਮ ਵੈਸੇ ਹੀ ਹੋਣਾ ਚਾਹੀਦਾ ਵੀ ਤੁਹਾਨੂੰ ਇੰਨਾ ਫੰਡ ਆਉਣਾ ਹੀ ਆਉਣਾ ਵਾ। ਸੋ ਮੇਰਾ ਖਿਆਲ ਆ ਸੈਂਟਰ ਸਟੇਟ ਰਿਲੇਸ਼ਨਸ ਦੇ ਉੱਤੇ ਦੁਬਾਰਾ ਤੋਂ ਮੁੜ ਵਿਚਾਰ ਕਰਨ ਦੀ ਲੋੜ ਆ, ਸੈਂਟਰ ਨੂੰ ਤੇ ਦਬਾਅ ਪਾਉਣ ਦੀ ਲੋੜ ਆ, ਪਰ ਉਹਦੇ ਨਾਲ ਨਾਲ ਤੁਹਾਨੂੰ ਆਪਣੀ ਜਿਹੜੀ ਵਿੱਤੀ ਹਾਲਤ ਹੈ ਉਹਦੇ ਵੱਲ ਵੀ ਧਿਆਨ ਦੇਣਾ ਪਊਗਾ। ਫਜ਼ੂਲ ਖਰਚੀ, ਇਸ਼ਤਿਹਾਰਬਾਜ਼ੀ ਜੋ ਪੰਜਾਬ ਸਰਕਾਰ ਕਰਦੀ ਰਹੀ ਹੈ ਪਿਛਲੇ ਦੋ ਸਾਲ ਤੋਂ, ਇਹਦੇ ਤੇ ਤੁਹਾਨੂੰ ਰੋਕ ਲਾਉਣੀ ਪਵੇਗੀ।